ਅੱਜ ਆਪਾਂ ਪਹੁੰਚੇ ਹਾਂ ਸਿੱਖਾਂ ਦੇ ਕੇਂਦਰੀ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ।
ਆਓ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਗੁਰੂ ਸਾਹਿਬ ਦੇ।
ਸਾਰੀ ਦੁਨੀਆ 'ਚ ਬਹੁਤ ਸਾਰੇ ਧਾਰਮਿਕ ਸਥਾਨ ਆ ਜਿੱਥੇ ਸ਼ਰਧਾਲੂ ਪੌੜੀਆਂ ਚੜ੍ਹ ਕੇ ਦਰਸ਼ਨ ਕਰਦੇ ਆ, ਪਰ ਇਹ ਹਰਿਮੰਦਰ ਸਾਹਿਬ ਇੱਕੋ ਇੱਕ ਐਸਾ ਸਥਾਨ ਗੁਰੂ ਸਾਹਿਬ ਨੇ ਬਣਾਇਆ ਜਿੱਥੇ ਸੰਗਤ ਪੌੜੀਆਂ ਉੱਤਰ ਕੇ ਹਰਿਮੰਦਰ ਸਾਹਿਬ 'ਚ ਦਾਖਲ ਹੁੰਦੀ ਹੈ। ਇੱਕ ਚੀਜ਼ ਹੋਰ ਇੱਥੇ ਦੇਖਣ ਵਾਲੀ ਆ ਵੀ ਜਦੋਂ ਆਪਾਂ ਜਲਿਆਂਵਾਲੇ ਬਾਗ ਵਾਲੇ ਪਾਸਿਓਂ ਜੋੜੇ ਜਮ੍ਹਾਂ ਕਰਾ ਕੇ ਐਂਟਰ ਹੁੰਨੇ ਆ ਨਾ, ਇਹ ਪੌੜੀਆਂ ਉਤਰਨ ਤੋਂ ਪਹਿਲਾਂ ਹੀ ਸੱਜੇ ਹੱਥ ਇੱਕ ਉਹ ਪਵਿੱਤਰ ਜਗ੍ਹਾ ਵਾ ਜਿੱਥੇ ਚੁਰਾਸੀ ਸਮੇਂ ਸੰਤ ਭਿੰਡਰਾਂ ਵਾਲਿਆਂ ਦਾ ਸਰੀਰ ਰੱਖਿਆ ਗਿਆ ਸੀ। ਜਦੋਂ ਆਪਾਂ ਇੱਥੋਂ ਪੌੜੀਆਂ ਉੱਤਰ ਕੇ ਪਰਿਕਰਮਾ 'ਚ ਦਾਖਲ ਹੁੰਨੇ ਆ ਤਾਂ ਖੱਬੇ ਹੱਥ ਮੁੜ ਕੇ ਸਾਹਮਣੇ ਬੋਰਡ ਕੰਧ ਤੇ ਲੱਗਿਆ ਆਪਾਂ ਨੂੰ ਦਿਖ ਜਾਂਦਾ ਅਜਾਇਬ ਘਰ ਦਾ। ਅਜਾਇਬ ਘਰ ਦੇ ਵਿੱਚ ਕੈਮਰੇ ਦੀ ਮਨਾਹੀ ਹੋਣ ਕਰਕੇ ਤੁਹਾਨੂੰ ਅੰਦਰੋਂ ਨਹੀਂ ਦਿਖਾ ਸਕਦੇ, ਇਹ ਵੀ ਦੇਖਣ ਯੋਗ ਆ। ਹੁਣ ਆਪਾਂ ਪਰਿਕਰਮਾ ਦੇ ਵਿੱਚ ਅੱਗੇ ਵਧ ਰਹੇ ਹਾਂ, ਜੋ ਆਪਾਂ ਨੂੰ ਉਹ ਸਾਹਮਣੇ ਦੋ ਉੱਚੇ ਮਨਾਰ ਦਿਖਾਈ ਦੇ ਰਹੇ ਆ, ਇਹ ਰਾਮਗੜੀਆ ਬੁੰਗਾ ਤਾਂ ਸਰੋਵਰ ਤੋਂ ਜਦੋਂ ਆਪਾਂ ਸੱਜੇ ਮੁੜ ਕੇ ਉਹ ਸਾਹਮਣੇ ਦੇਖ ਰਹੇ ਹਾਂ, ਇਹ ਦੁੱਖ ਭੰਜਨੀ ਬੇਰੀ ਸਾਹਿਬ ਆ। ਇਹ ਉਹ ਸਥਾਨ ਆ ਜਿੱਥੇ ਬੀਬੀ ਰਜਨੀ ਦਾ ਪਿੰਗਲਾ ਪਤੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ਼ਨਾਨ ਕਰਕੇ ਦੇਹ ਅਰੋਗ ਹੋਇਆ ਸੀ। ਸੰਮਤ ਸੋਲਾਂ ਸੌ ਸੈਂਤੀ ਸਨ ਪੰਦਰਾਂ ਸੌ ਅੱਸੀ ਈਸਵੀ ਨੂੰ ਇਸ ਸਥਾਨ ਦਾ ਨਾਮ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਆਪ ਦੁੱਖ ਭੰਜਨੀ ਬੇਰੀ ਸਾਹਿਬ ਰੱਖਿਆ। ਇਹ ਜੋ ਦੁੱਖ ਭੰਜਨੀ ਬੇਰ ਸਾਹਿਬ ਦੇ ਨਾਲ ਆਪਾਂ ਨੂੰ ਸਾਹਮਣੇ ਸਥਾਨ ਨਜ਼ਰ ਆ ਰਿਹਾ, ਇਸ ਦਾ ਨਾਮ ਹੈ ਥੜਾ ਸਾਹਿਬ। ਇਸ ਸਥਾਨ ਉੱਪਰ ਸੰਮਤ ਸੋਲਾਂ ਸੌ ਚੌਂਤੀ ਸਨ ਪੰਦਰਾਂ ਸੌ ਸਤੱਤਰ ਈਸਵੀ ਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਬਿਰਾਜਮਾਨ ਹੋ ਕੇ ਸਰੋਵਰ ਦੀ ਖੁਦਵਾਈ ਦੀ ਸੇਵਾ ਕਰਵਾਇਆ ਕਰਦੇ ਸਨ ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਤੇ ਸਰੋਵਰ ਨੂੰ ਪੱਕਾ ਕਰਨ ਸਮੇਂ ਵੀ ਇਸ ਸਥਾਨ ਉੱਪਰ ਬੈਠ ਕੇ ਕਾਰ ਸੇਵਾ ਦੀ ਨਿਗਰਾਨੀ ਕਰਦੇ, ਸੰਗਤਾਂ ਨੂੰ ਸਿੱਖੀ ਉਪਦੇਸ਼ ਦਿੰਦੇ ਰਹੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹਿਤ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲਿਆਂਦੀਆਂ ਗਈਆਂ ਸੀ ਤਾਂ ਉਹ ਵੀ ਇੱਥੇ ਹੀ ਲਿਆ ਕੇ ਸਭ ਤੋਂ ਪਹਿਲਾਂ ਸੁਭਾਇਮਾਨ ਕੀਤੀਆਂ ਗਈਆਂ ਸੀ। ਤੇ ਇਸੇ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਜ਼ੀਰ ਖਾਨ ਦਾ ਜਲੋਧਰ ਦਾ ਰੋਗ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੀਂ ਕਾਰ ਸੇਵਾ ਦੀ ਟੋਕਰੀ ਸਜਵਾ ਕੇ ਦੂਰ ਕੀਤਾ ਸੀ। ਤੇ ਇੱਥੇ ਹੀ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਰਾਮਕਲੀ ਰਾਗ ਵਿੱਚ ਅਠਸਠ ਤੀਰਥ ਜਹ ਸਾਧ ਭਗਤ ਰਹਿ ਸ਼ਬਦ ਉਚਾਰਿਆ ਸੀ, ਜਿਸ ਦਾ ਮਤਲਬ ਹੈ ਕਿ ਜਿੱਥੇ ਸਾਧ ਜਨ ਬੈਠ ਜਾਂਦੇ ਨੇ ਉਹ ਸਥਾਨ ਅਠਾਹਠ ਤੀਰਥਾਂ ਵਰਗਾ ਹੋ ਜਾਂਦਾ ਹੈ, ਜਿਸ ਕਰਕੇ ਇਸ ਸਥਾਨ ਦਾ ਨਾਮ ਥੜਾ ਸਾਹਿਬ ਅਠਸਠ ਤੀਰਥ ਪ੍ਰਚਲਿਤ ਹੋ ਗਿਆ। ਬਾਹਰ ਚੱਲਦੇ ਹਾਂ।
ਜਦੋਂ ਆਪਾਂ ਪਰਿਕਰਮਾ ਤੋਂ ਬਾਹਰ ਨਿਕਲਦੇ ਹਾਂ ਲੰਗਰ ਹਾਲ ਵਾਲੇ ਪਾਸੇ ਦੀ, ਤਾਂ ਲੰਗਰ ਹਾਲ ਤੋਂ ਪਹਿਲਾਂ ਨਾਲ ਹੀ ਰਾਮਗੜੀਆ ਬੁੰਗੇ ਦਾ ਗੇਟ ਹੈ। ਆਓ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ।
ਇਹ ਉਹ ਮਨਾਰ ਆ ਜਿਹੜੇ ਆਪਾਂ ਨੂੰ ਪਰਿਕਰਮਾ 'ਚ ਦਰਸ਼ਨ ਕਰਦਿਆਂ ਨੂੰ ਵੀ ਇੱਧਰ ਨਜ਼ਰ ਆਉਂਦੇ ਹੁੰਦੇ ਆ। ਇਹ ਸਾਹਮਣੇ ਖੂਹ ਆ ਜਿਹਦੇ ਪਾਸੇ ਸਟੀਲ ਦਾ ਜੰਗਲਾ ਲੱਗਾ ਹੋਇਆ। ਇਹ ਵੀ ਬਹੁਤ ਡੂੰਘਾ ਖੂਹ ਆ, ਇਹ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ। ਇਹ ਜੋ ਆਪਾਂ ਨੂੰ ਪੁਰਾਣੀ ਬਿਲਡਿੰਗ ਨਜ਼ਰ ਆ ਰਹੀ ਆ, ਇਹ ਆ ਬੁੰਗਾ ਰਾਮਗੜੀਆ।
ਇੱਥੇ ਬਹੁਤ ਘੱਟ ਹੀ ਸੰਗਤ ਦਰਸ਼ਨਾਂ ਵਾਸਤੇ ਆਉਂਦੀ ਆ, ਕਿਉਂਕਿ ਬਹੁਤੀ ਸੰਗਤ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਪਰਿਕਰਮਾ ਵਿੱਚ ਦੀ ਉਧਰ ਹੀ ਵਾਪਸ ਚਲੀ ਜਾਂਦੀ ਆ। ਪਰ ਸਾਨੂੰ ਜ਼ਰੂਰ ਇੱਥੇ ਆ ਕੇ ਦਰਸ਼ਨ ਕਰਨੇ ਚਾਹੀਦੇ ਆ। ਆਪਾਂ ਨੂੰ ਜੋ ਆ ਸਾਹਮਣੇ ਇਤਿਹਾਸਕ ਸੈੱਲ ਲਿਖਿਆ ਨਜ਼ਰ ਆ ਰਿਹਾ, ਜਦੋਂ ਸਤਾਰਾਂ ਸੌ ਤਰਾਸੀ ਈਸਵੀ ਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਸਿੰਘਾਂ ਨੇ ਮਿਲ ਕੇ ਦਿੱਲੀ ਦੇ ਲਾਲ ਕਿਲੇ ਨੂੰ ਜਿੱਤਿਆ, ਤਾਂ ਉਸ ਸਮੇਂ ਤਖਤੇ ਤਾਊਸ ਦੀ ਇਹ ਸੈੱਲ ਜਿਸ ਤੇ ਬੈਠ ਕੇ ਮੁਗਲ ਬਾਦਸ਼ਾਹ ਦੀ ਤਾਜਪੋਸ਼ੀ ਕੀਤੀ ਜਾਂਦੀ ਸੀ। ਔਰੰਗਜ਼ੇਬ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦੇ ਹੁਕਮ ਵੀ ਇਸ ਸੈੱਲ ਤੇ ਬੈਠ ਕੇ ਹੀ ਜਾਰੀ ਕੀਤੇ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਵੀ ਇਸ ਸੈੱਲ ਤੇ ਬੈਠ ਕੇ ਹੀ ਸਖਤ ਤਸੀਹੇ ਦੇ ਕੇ ਸ਼ਹੀਦ ਕਰਨ ਦੇ ਫਤਵੇ ਸੁਣਾਏ ਗਏ ਸੀ। ਤਾਂ ਸਿੰਘਾਂ ਨੇ ਜਦੋਂ ਦਿੱਲੀ ਜਿੱਤੀ, ਉਦੋਂ ਇਸ ਸੈੱਲ ਨੂੰ ਲਾਲ ਕਿਲੇ ਦੇ ਤਖਤ ਤੋਂ ਪੱਟ ਕੇ ਸੰਗਲਾਂ ਤੇ ਰੱਸਿਆਂ ਨਾਲ ਬੰਨ੍ਹ ਕੇ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਅੰਦਰ ਲਿਆਂਦਾ ਗਿਆ ਸੀ। ਇਹ ਸਿੰਘਾਂ ਦੁਆਰਾ ਦਿੱਲੀ ਜਿੱਤਣ ਦਾ ਇੱਕ ਸਬੂਤ ਵੀ ਆ, ਜੋ ਬੁੰਗਾ ਰਾਮਗੜ੍ਹੀਆ 'ਚ ਅੱਜ ਵੀ ਮੌਜੂਦ ਆ। ਇਹ ਸਾਰਾ ਹੀ ਬੁੰਗਾ ਛੋਟੀ ਇੱਟ ਨਾਲ ਬਹੁਤ ਸੋਹਣਾ ਤਿਆਰ ਕੀਤਾ ਗਿਆ। ਅੱਜ ਕੱਲ੍ਹ ਇਦਾਂ ਦੀਆਂ ਬਿਲਡਿੰਗਾਂ ਆਪਾਂ ਨੂੰ ਲੱਭਿਆ ਨਹੀਂ ਲੱਭਦੀਆਂ। ਬਹੁਤ ਹੀ ਸੋਹਣਾ ਤੇ ਸੁੰਦਰ ਤਿਆਰ ਕੀਤਾ ਹੋਇਆ। ਇਹਦੀ ਜਿਹੜੀ ਲੋਕੇਸ਼ਨ ਆ, ਜਦੋਂ ਆਪਾਂ ਦੁੱਖ ਭੰਜਨੀ ਬੇਰੀ ਦੇ ਕੋਲ ਦੀ ਲੰਘਦੇ ਆ ਤਾਂ ਖੱਬੇ ਹੱਥ ਪਰਿਕਰਮਾ ਦੇ ਬਾਹਰਲੇ ਪਾਸੇ ਨੂੰ ਆਪਾਂ ਨੂੰ ਦਿਸਦਾ ਉਹ, ਜਿਵੇਂ ਸਾਹਮਣੇ ਹਰਿਮੰਦਰ ਸਾਹਿਬ ਤੇ ਇਧਰ ਦੁੱਖ ਭੰਜਨੀ ਬੇਰੀ ਦੇ ਬੈਕ ਸਾਈਡ ਤੇ। ਤੇ ਆਪਾਂ ਸਾਰਿਆਂ ਨੂੰ ਹੀ ਦਰਸ਼ਨ ਕਰਨੇ ਚਾਹੀਦੇ ਆ। ਜਿਨ੍ਹਾਂ ਨੇ ਦਰਸ਼ਨ ਕੀਤੇ ਆ ਬਹੁਤ ਵਧੀਆ ਗੱਲ ਆ, ਪਰ ਜਿਨ੍ਹਾਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ ਉਹ ਜ਼ਰੂਰ ਜਦੋਂ ਵੀ ਆਓ ਤੁਸੀਂ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਓ। ਆਪਾਂ ਚੱਲਦੇ ਹਾਂ ਹੇਠਾਂ ਤੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਥੱਲੇ ਹਨੇਰਾ ਬਹੁਤ ਜ਼ਿਆਦਾ, ਪਹਿਲਾਂ ਦੇਖਦੇ ਹਾਂ ਲਾਈਟ ਕਿੱਥੋਂ ਜਗੂ। ਲਓ ਜੀ, ਜਗ ਪਈ ਲਾਈਟ। ਬਹੁਤ ਸੋਹਣਾ ਇਹ ਬੁੰਗਾ ਤਿਆਰ ਕੀਤਾ ਗਿਆ, ਕਿੰਨੇ ਸੋਹਣੇ ਦਰਵਾਜ਼ੇ ਬਣੇ ਹੋਏ ਆ। ਆਜੋ ਅੱਗੇ, ਜੋ ਇਹ ਆਪਾਂ ਨੂੰ ਸਾਹਮਣੇ ਦਿਸ ਰਿਹਾ ਇਹ ਉਹ ਖੂਹ ਆ ਜੋ ਆਪਾਂ ਉੱਪਰੋਂ ਵੀ ਦੇਖਿਆ ਸੀ। ਇਹ ਵੀ ਸਾਰਾ ਛੋਟੀ ਇੱਟ ਦਾ ਬਣਿਆ ਹੋਇਆ। ਵੇਖੋ ਕਿੰਨਾ ਡੂੰਘਾ, ਪਰ ਇਸ ਵੇਲੇ ਇਹ ਸੁੱਕ ਚੁੱਕਿਆ, ਜੋ ਬੜਾ ਸੋਹਣਾ ਉਸ ਸਮੇਂ ਤਿਆਰ ਕੀਤਾ ਗਿਆ ਸੀ ਬੁੰਗੇ ਦੇ ਵਿੱਚ। ਇਹ ਵੀ ਸਾਰਾ ਛੋਟੀ ਇੱਟ ਦਾ ਬਣਿਆ ਹੋਇਆ। ਇੱਧਰ ਬਾਹਰ ਜਾਣ ਦਾ ਰਸਤਾ ਇਹ ਅਜੇ ਤਿਆਰ ਹੋ ਰਿਹਾ, ਉੱਪਰੋਂ ਅਜੇ ਖੁੱਲ੍ਹਾ ਨੀਗਾ। ਆਹ ਹੇਠਾਂ ਖੂਹ ਦੇ ਵਿੱਚ ਜਾਣ ਦਾ ਇੱਕ ਰਸਤਾ ਵਾ। ਹੇਠਾਂ ਇੱਧਰ ਪੌੜੀਆਂ ਜਾਂਦੀਆਂ ਜੋ ਖੂਹ ਦੇ ਵਿੱਚ ਜਾਂਦੀਆਂ ਸੀ। ਇਹ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਦਾ ਸਿੰਘਾਸਣ ਆ, ਬਹੁਤ ਸੋਹਣਾ ਬਣਿਆ, ਦੋਵੇਂ ਪਾਸੇ ਇਹਦੇ ਪੌੜੀਆਂ ਚੜ੍ਹਦੀਆਂ। ਇਸ ਜਗ੍ਹਾ ਤੇ ਬੈਠ ਕੇ ਕਦੇ ਉਹ ਸਿੰਘਾਂ ਨਾਲ ਗੁਰਮਤਿ ਕਰਦੇ ਹੋਣਗੇ, ਇਹਨਾਂ ਇੱਟਾਂ ਨੂੰ ਵੀ ਕਦੇ ਉਹਨਾਂ ਦੇ ਹੱਥ ਲੱਗੇ ਹੋਣਗੇ। ਇੱਕ ਗੱਲ ਇਸ ਸਿੰਘਾਸਣ ਵਿੱਚ ਹੋਰ ਖਾਸ ਆ ਕਿ ਇਸ ਸਿੰਘਾਸਣ ਦੀ ਉਚਾਈ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਤੋਂ ਬਹੁਤ ਨੀਵੀਂ ਆ। ਆਪਾਂ ਨੂੰ ਇੱਥੋਂ ਇਹ ਵੀ ਪਤਾ ਲੱਗਦਾ ਕਿ ਉਹਨਾਂ ਸਿੰਘਾਂ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਕਿੰਨਾ ਸਤਿਕਾਰ, ਪਿਆਰ ਤੇ ਕਿੰਨੀ ਨਿਮਰਤਾ ਹੋਊਗੀ।
ਇਹ ਰੋਸ਼ਨਦਾਨ ਜੋ ਆਪਾਂ ਨੂੰ ਨਜ਼ਰ ਆ ਰਹੇ ਆ, ਸੰਗਤ ਲੰਘਦੀ ਦਿਸ ਰਹੀ ਆ, ਇਹ ਰੋਸ਼ਨਦਾਨ ਪਰਕਰਮਾ ਦੇ ਵਿੱਚ ਲੱਗੇ ਹੋਏ ਆ। ਆਪਾਂ ਵੀ ਬਹੁਤ ਵਾਰ ਇਹਦੇ ਕੋਲੋਂ ਦੀ ਲੰਘੇ ਹੋਵਾਂਗੇ, ਪਰ ਸ਼ਾਇਦ ਕਦੇ ਧਿਆਨ 'ਚ ਨਾ ਆਇਆ ਹੋਵੇ। ਇਹ ਦੁੱਖ ਭੰਜਨੀ ਬੇਰੀ ਤੋਂ ਪਹਿਲਾਂ ਆਉਂਦੇ ਆ ਪਰਕਰਮਾ ਦੇ ਵਿੱਚ ਆ, ਬਾਹਰਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ। ਇਹ ਕੰਧ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਆ ਜੋ ਚੁਰਾਸੀ ਵੇਲੇ ਦੇ ਆ।
ਜਦੋਂ ਵੀ ਤੁਸੀਂ ਪਰਿਵਾਰ ਸਮੇਤ ਦਰਬਾਰ ਸਾਹਿਬ ਆਓ ਤਾਂ ਆਪਣੇ ਬੱਚਿਆਂ ਨੂੰ ਇਸ ਇਤਿਹਾਸਕ ਬੁੰਗੇ ਦੇ ਦਰਸ਼ਨ ਜ਼ਰੂਰ ਕਰਵਾਓ ਤਾਂ ਕਿ ਉਹਨਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗ ਸਕੇ।
ਬੁੰਗੇ ਦੇ ਬਿਲਕੁਲ ਨਾਲ ਇਹ ਗੁਰੂ ਕਾ ਲੰਗਰ ਆ। ਹੁਣ ਆਪਾਂ ਵੀ ਜਾ ਕੇ ਲੰਗਰ ਛਕਦੇ ਹਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਲੰਗਰ ਵੱਲ ਐਂਟਰੀ ਕਰਦੇ ਹਾਂ ਤਾਂ ਆਪਾਂ ਨੂੰ ਲੰਗਰ ਛਕਣ ਵਾਸਤੇ ਇੱਥੋਂ ਬਰਤਨ ਮਿਲ ਜਾਂਦੇ ਆ। ਬਰਤਨ ਲੈ ਕੇ ਸਾਰੀ ਸੰਗਤ ਪੰਗਤਾਂ 'ਚ ਬੈਠ ਕੇ ਲੰਗਰ ਛਕਦੀ ਆ। ਇਹ ਗੁਰੂ ਰਾਮਦਾਸ ਸਾਹਿਬ ਜੀ ਦਾ ਦੁਨੀਆ ਦਾ ਸਭ ਤੋਂ ਵੱਡਾ ਲੰਗਰ ਆ, ਜਿੱਥੇ ਲੱਖਾਂ ਹੀ ਸੰਗਤਾਂ ਰੋਜ਼ਾਨਾ ਆ ਕੇ ਲੰਗਰ ਛਕਦੀਆਂ। ਜਦੋਂ ਆਪਾਂ ਲੰਗਰ ਹਾਲ ਤੋਂ ਸਾਹਮਣੇ ਝਾਤ ਮਾਰੀਏ ਤਾਂ ਇੱਥੇ ਸਰਾਵਾਂ ਬਣੀਆਂ ਹੋਈਆਂ ਜਿੱਥੇ ਸੰਗਤਾਂ ਠਹਿਰ ਕਰਦੀਆਂ। ਜੇਕਰ ਤੁਸੀਂ ਵੀ ਕਦੇ ਆਓ ਤਾਂ ਇੱਥੇ ਰਾਤ ਰੁਕ ਸਕਦੇ ਹੋ। ਹੁਣ ਆਪਾਂ ਲੰਗਰ ਵਾਲੇ ਪਾਸਿਓਂ ਫੇਰ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ 'ਚ ਦਾਖਲ ਹੋ। ਇਹ ਹੈ ਦੀਵਾਨ ਹਾਲ ਮੰਜੀ ਸਾਹਿਬ, ਜਿੱਥੇ ਰੋਜ਼ਾਨਾ ਹੁਕਮਨਾਮਾ ਸਾਹਿਬ ਦੀ ਕਥਾ ਸਵੇਰ ਦੇ ਸਮੇਂ ਹੁੰਦੀ ਆ, ਜੋ ਆਪਾਂ ਟੀਵੀ ਤੇ ਵੀ ਸਰਵਣ ਕਰਦੇ ਹਾਂ, ਤੇ ਸ਼ਾਮ ਨੂੰ ਇੱਥੇ ਇਤਿਹਾਸ ਦੀ ਵੀ ਕਥਾ ਹੁੰਦੀ ਆ। ਸਾਕੇ ਨੀਲੇ ਤਾਰੇ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੀ ਸੰਗਤਾਂ ਨੂੰ ਇੱਥੋਂ ਸੰਬੋਧਨ ਕਰਦੇ ਰਹੇ ਆ। ਦੀਵਾਨ ਹਾਲ ਮੰਜੀ ਸਾਹਿਬ ਦੇ ਅੱਗੋਂ ਜਦੋਂ ਆਪਾਂ ਬਾਹਰ ਨੂੰ ਲੰਘਦੇ ਹਾਂ ਤਾਂ ਸਾਹਮਣੇ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਆ। ਸ਼੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪਰਕਰਮਾਂ ਦੇ ਵਿੱਚ ਚਾਰਾਂ ਖੂੰਜਿਆਂ ਦੇ ਵਿੱਚ ਜਲ ਦੀਆਂ ਛਬੀਲਾਂ, ਜਿੱਥੇ ਆਉਣ ਵਾਲੀਆਂ ਸੰਗਤਾਂ ਜਲ ਛਕਦੀਆਂ। ਆਪਾਂ ਕਦੇ ਧਿਆਨ ਨਹੀਂ ਦਿੱਤਾ। ਇਹ ਉਹ ਖੰਭਾ ਵਾ ਜਦੋਂ ਦਰਬਾਰ ਸਾਹਿਬ ਵਿੱਚ ਪਹਿਲੀ ਵਾਰ ਉੱਨੀ ਸੌ ਤੀਹ ਦੇ ਵਿੱਚ ਬਿਜਲੀ ਆਈ ਆ, ਉਦੋਂ ਇਹ ਖੰਭੇ ਇੱਥੇ ਲਾਏ ਗਏ ਸੀ। ਪਹਿਲਾਂ ਇਹ ਅੱਠ ਖੰਭੇ ਹੁੰਦੇ ਸੀ, ਪਰ ਅੱਜ ਕੱਲ੍ਹ ਚਾਰ ਖੰਭੇ ਜੋ ਪਰਕਰਮਾ ਦੇ ਵਿੱਚ ਮੌਜੂਦ ਆ। ਪਰਕਰਮਾ 'ਚ ਸੱਜੇ ਹੱਥ ਮੁੜ ਕੇ ਆਪਾਂ ਨੂੰ ਜੋ ਆ ਸਾਹਮਣੇ ਸਥਾਨ ਦਿਖਾਈ ਦੇ ਰਿਹਾ ਹੈ, ਇਹ ਸਥਾਨ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਤੈਮੂਰ ਸ਼ਾਹ ਤੇ ਜਹਾਨ ਖਾਨ ਦੁਆਰਾ ਸ਼੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ ਤੇ ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਜਦੋਂ ਦਮਦਮਾ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਨੂੰ ਮਿਲੀ ਤਾਂ ਉਹਨਾਂ ਨੇ ਛਿਹੱਤਰ ਸਾਲ ਦੀ ਉਮਰ ਵਿੱਚ ਅਠਾਰਾਂ ਸੇਰ ਦਾ ਖੰਡਾ ਚੁੱਕ ਕੇ ਸਿੰਘਾਂ ਸਮੇਤ ਸ਼੍ਰੀ ਦਰਬਾਰ ਸਾਹਿਬ ਵੱਲ ਨੂੰ ਕੂਚ ਕਰ ਦਿੱਤਾ। ਅੰਮ੍ਰਿਤਸਰ ਤੋਂ ਪਹਿਲਾਂ ਹੀ ਗੋਲਵੜ ਪਿੰਡ ਦੇ ਕੋਲ ਬਾਬਾ ਜੀ ਦੇ ਜਥੇ ਦਾ ਜਹਾਨ ਖਾਨ ਦੀਆਂ ਫੌਜਾਂ ਨਾਲ ਘਮਸਾਨ ਦਾ ਯੁੱਧ ਹੋਇਆ। ਜਮਾਲ ਖਾਨ ਨਾਲ ਲੜਦਿਆਂ ਬਾਬਾ ਜੀ ਦਾ ਸੀਸ ਕੱਟਿਆ ਗਿਆ। ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਰੱਖ ਕੇ ਸੱਜੇ ਹੱਥ ਨਾਲ ਐਸਾ ਖੰਡਾ ਵਾਹਿਆ ਤੇ ਜੰਗ ਫਤਿਹ ਕਰਕੇ ਅੰਮ੍ਰਿਤਸਰ ਪੁੱਜੇ ਤੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆਪਣਾ ਸੀਸ ਭੇਟ ਕੀਤਾ, ਜਿੱਥੇ ਇਹ ਅਸਥਾਨ ਬਣਿਆ ਹੋਇਆ ਹੈ।
ਅੱਗੇ ਜਾ ਕੇ ਸੱਜੇ ਹੱਥ ਮੁੜ ਕੇ ਨਾਲ ਹੀ ਖੱਬੇ ਹੱਥ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਵਾਈਆਂ ਜਾਂਦੀਆਂ ਹਨ। ਹੁਣ ਵੀ ਸੰਗਤਾਂ ਦੇਗਾਂ ਕਰਵਾ ਰਹੀਆਂ ਹਨ।
ਇਹ ਜੋ ਦਰਸ਼ਨੀ ਡਿਉਢੀ ਦੇ ਸੱਜੇ ਹੱਥ ਆਪਾਂ ਨੂੰ ਬੇਰੀ ਨਜ਼ਰ ਆ ਰਹੀ ਹੈ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਲਾਚੀ ਬੇਰ ਸਾਹਿਬ। ਸੰਨ ਪੰਦਰਾਂ ਸੌ ਸਤੱਤਰ ਈਸਵੀ ਨੂੰ ਅੰਮ੍ਰਿਤ ਸਰੋਵਰ ਦੀ ਸੇਵਾ ਆਰੰਭ ਹੋਣ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਇਸ ਬੇਰੀ ਹੇਠ ਬੈਠ ਕੇ ਹੀ ਸਰੋਵਰ ਦੀ ਕਾਰ ਸੇਵਾ ਕਰਵਾਉਂਦੇ ਰਹੇ ਨੇ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੇ ਸੇਵਕ ਭਾਈ ਸਾਲੋ ਜੀ ਵੀ ਇਸ ਸਥਾਨ ਤੇ ਸੇਵਾ ਕਰਦੇ ਤੇ ਕਾਰ ਸੇਵਾ ਦੀ ਨਿਗਰਾਨੀ ਰੱਖਦੇ ਸਨ। ਸੰਨ ਸਤਾਰਾਂ ਸੌ ਚਾਲੀ ਈਸਵੀ ਨੂੰ ਮੱਸੇ ਰੰਗੜ ਦਾ ਸਿਰ ਵੱਢਣ ਆਏ ਭਾਈ ਮਹਿਤਾਬ ਸਿੰਘ ਮੀਰਾਂਕੋਟ ਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਨੇ ਬੀਕਾਨੇਰ ਤੋਂ ਆ ਕੇ ਹਰਿਮੰਦਰ ਸਾਹਿਬ ਵਿੱਚ ਦਾਖਲ ਹੋਣ ਤੋਂ ਪਹਿਲਾਂ ਇਸ ਬੇਰੀ ਨਾਲ ਹੀ ਆਪਣੇ ਘੋੜੇ ਬੰਨੇ ਸਨ। ਇਸ ਬੇਰੀ ਉੱਪਰ ਨਿੱਕੇ ਨਿੱਕੇ ਲਾਚੀਆਂ ਵਰਗੇ ਬੇਰ ਲੱਗਦੇ ਨੇ, ਜਿਸ ਕਰਕੇ ਇਸ ਦਾ ਨਾਮ ਲਾਚੀ ਬੇਰ ਸਾਹਿਬ ਪੈ ਗਿਆ। ਇਹ ਸਾਹਮਣੇ ਆਪਾਂ ਨੂੰ ਦਰਸ਼ਨੀ ਡਿਉਢੀ ਨਜ਼ਰ ਆ ਰਹੀ ਹੈ। ਹੁਣ ਆਪਾਂ ਦਰਸ਼ਨੀ ਡਿਉਢੀ ਚੋਂ ਐਂਟਰ ਹੋ ਕੇ ਹਰਿਮੰਦਰ ਸਾਹਿਬ ਵੱਲ ਚੱਲਦੇ ਹਾਂ। ਦਰਸ਼ਨੀ ਡਿਉਢੀ ਦੇ ਮੇਨ ਗੇਟ ਦੇ ਖੱਬੇ ਹੱਥ ਇੱਕ ਕੁਦਰਤੀ ਚਮਤਕਾਰ ਲਿਖਿਆ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਵਿੱਚ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਨੂੰ ਸਵੇਰੇ ਸਾਢੇ ਕੁ ਚਾਰ ਵਜੇ ਇੱਕ ਅਜੀਬ ਖੇਲ ਵਰਤਿਆ। ਤਕਰੀਬਨ ਚਾਰ ਸੌ ਪ੍ਰਾਣੀ ਕੀਰਤਨ ਦਾ ਆਨੰਦ ਲੈ ਰਹੇ ਸਨ ਕਿ ਅਚਨਚੇਤ ਹੀ ਬਿਜਲੀ ਦੀ ਲਸ਼ਕਦੀ ਸੀ ਇੱਕ ਵੱਡੀ ਰੋਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਵਾਹੀ ਦੇ ਦਰਵਾਜ਼ੇ ਚੋਂ ਅੰਦਰ ਦਾਖਲ ਹੋਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟੀ। ਚਾਨਣ ਹੀ ਚਾਨਣ ਹੋ ਗਿਆ ਤੇ ਦੱਖਣੀ ਦਰਵਾਜ਼ੇ ਰਾਹੀਂ ਰੋਸ਼ਨੀ ਇੱਕ ਲੀਕ ਬਣ ਕੇ ਬਾਹਰ ਨਿਕਲ ਗਈ। ਭਾਵੇਂ ਇਸ ਦੇ ਫਟਣ ਨਾਲ ਬੜੀ ਭਿਆਨਕ ਆਵਾਜ਼ ਆਈ, ਪਰ ਕਿਸੇ ਵੀ ਪ੍ਰੇਮੀ ਨੂੰ ਜਾਂ ਇਮਾਰਤ ਨੂੰ ਕੋਈ ਵੀ ਨੁਕਸਾਨ ਨਹੀਂ ਪੁੱਜਿਆ। ਇਸ ਅਲੌਕਿਕ ਦ੍ਰਿਸ਼ ਨੂੰ ਲੋਕੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਆਪਣਾ ਕੌਤਕ ਮੰਨਦੇ ਨੇ। ਜਿੱਥੇ ਇਹ ਚਮਤਕਾਰ ਲਿਖਿਆ ਹੋਇਆ, ਉਹਦੇ ਬਿਲਕੁਲ ਹੇਠਲੇ ਪਾਸੇ ਇੱਕ ਬਹੁਤ ਵੱਡਾ ਪਿੱਤਲ ਦਾ ਘੜਿਆਲ ਟੰਗਿਆ ਹੋਇਆ। ਜਦੋਂ ਅੰਮ੍ਰਿਤ ਵੇਲੇ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਖੁੱਲ੍ਹਦੇ ਨੇ, ਉਸ ਸਮੇਂ ਇਹ ਘੜਿਆਲ ਰੋਜ਼ਾਨਾ ਵਜਾਇਆ ਜਾਂਦਾ। ਜਦੋਂ ਆਪਾਂ ਦਰਸ਼ਨੀ ਡਿਉਢੀ ਤੋਂ ਹਰਿਮੰਦਰ ਸਾਹਿਬ ਵੱਲ ਨੂੰ ਵਧੇ ਹਾਂ ਤਾਂ ਖੱਬੇ ਹੱਥ ਇਹ ਤਾਂਬੇ ਦੀ ਤਿਕੋਣੇ ਆਕਾਰ ਦੀ ਧੁੱਪ ਨਾਲ ਟਾਈਮ ਦੱਸਣ ਵਾਲੀ ਘੜੀ, ਜੋ ਲਹਿਣਾ ਸਿੰਘ ਨੇ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਟ ਕੀਤੀ ਸੀ, ਪਰ ਮਹਾਰਾਜੇ ਨੇ ਇਹ ਘੜੀ ਹਰਿਮੰਦਰ ਸਾਹਿਬ ਵਿਖੇ ਲਗਵਾ ਦਿੱਤੀ। ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਮੇਨ ਦਰਵਾਜ਼ੇ ਦੇ ਉੱਪਰਲੇ ਪਾਸੇ ਸੋਨੇ ਦੇ ਅੱਖਰਾਂ ਵਿੱਚ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਲਿਖਿਆ ਹੋਇਆ ਹੈ ਤੇ ਉਸ ਤੋਂ ਹੇਠਾਂ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਸੋਨਾ ਚੜਵਾਉਣ ਦੀ ਸੇਵਾ ਕਰਵਾਈ, ਉਸ ਦਾ ਵੇਰਵਾ ਲਿਖਿਆ ਹੋਇਆ ਹੈ। ਅਤੇ ਦੂਸਰਾ ਵੇਰਵਾ, ਜਿਸ ਦਰਵਾਜ਼ੇ ਰਾਹੀਂ ਸੰਗਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ ਬਾਹਰ ਨਿਕਲਦੀ ਹੈ, ਉਸ ਦਰਵਾਜ਼ੇ ਦੇ ਉੱਪਰ ਵੀ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਉਹਨਾਂ ਦੇ ਪੁੱਤਰਾਂ ਦੇ ਨਾਮ ਲਿਖੇ ਗਏ ਨੇ। ਇਸ ਤੋਂ ਅੱਗੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਪਿਛਲੇ ਪਾਸੇ ਹਰ ਕੀ ਪੌੜੀ ਤੋਂ ਸੰਗਤਾਂ ਜਲ ਦਾ ਚੂਲਾ ਲੈਂਦੀਆਂ ਨੇ। ਹੁਣ ਆਪਾਂ ਚੱਲਦੇ ਹਾਂ ਉੱਪਰਲੀ ਮੰਜ਼ਿਲ ਤੇ। ਇੱਥੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਆ। ਹਰ ਕੀ ਪੌੜੀ ਦੇ ਬਿਲਕੁਲ ਉੱਪਰਲੇ ਪਾਸੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਲਿਖਤ ਵੱਡੇ ਸਰੂਪ ਹੀ ਇੱਥੇ ਪ੍ਰਕਾਸ਼ ਹੁੰਦੇ ਆ। ਤੁਸੀਂ ਜਦੋਂ ਵੀ ਜਾਓ ਦਰਸ਼ਨ ਕਰ ਸਕਦੇ ਹੋ। ਇੱਥੇ ਕੰਧਾਂ ਦੇ ਉੱਪਰ ਬਹੁਤ ਸੋਹਣੀਆਂ ਪੁਰਾਣੀਆਂ ਪੇਂਟਿੰਗਾਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਸ਼ੀਸ਼ੇ ਨਾਲ ਕਵਰ ਕੀਤਾ ਗਿਆ ਤਾਂ ਕਿ ਸੰਗਤ ਦੇ ਹੱਥ ਲੱਗਣ ਨਾਲ ਖਰਾਬ ਨਾ ਹੋਣ।
ਗੁਰਬਾਣੀ ਦੀਆਂ ਤੁਕਾਂ ਵੀ ਕੰਧਾਂ ਤੇ ਲਿਖੀਆਂ ਗਈਆਂ। ਹੁਣ ਆਪਾਂ ਆਏ ਹਾਂ ਸ਼੍ਰੀ ਦਰਬਾਰ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਮੰਜ਼ਿਲ ਤੇ। ਇੱਥੇ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਪ੍ਰਕਾਸ਼ ਆ। ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਤੇ ਆ ਕੇ ਬਹੁਤ ਹੀ ਰੂਹ ਨੂੰ ਸ਼ਾਂਤੀ ਮਿਲਦੀ ਆ, ਕੀਰਤਨ ਦੀ ਧੁਨ ਕੰਨੀਂ ਪੈਂਦੀ ਆ। ਹੁਣ ਆਪਾਂ ਚੱਲਦੇ ਹਾਂ ਹੇਠਾਂ ਵੱਲ। ਜਦੋਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਦਰਸ਼ਨੀ ਡਿਉਢੀ ਵੱਲ ਨੂੰ ਵਧਦੇ ਹਾਂ ਤਾਂ ਪਰਿਕਰਮਾ ਚ ਆਉਣ ਤੋਂ ਪਹਿਲਾਂ ਹੀ ਗੁਰੂ ਕੀਆਂ ਦੇਗਾਂ ਸੰਗਤ ਨੂੰ ਮਿਲਦੀਆਂ। ਇਹ ਉਹ ਗੇਟ ਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸੱਜੇ ਹੱਥ ਆਪਾਂ ਨੂੰ ਦਿਖਾਈ ਦਿੰਦਾ। ਇਸ ਨੇ ਵੀ ਉੱਨੀ ਸੌ ਚੁਰਾਸੀ ਦਾ ਉਹ ਵਰਤਾਰਾ ਵੇਖਿਆ ਜੋ ਅੰਮ੍ਰਿਤਸਰ ਵਿੱਚ ਹੋਇਆ। ਇਹ ਸਭ ਗੋਲੀਆਂ ਦੇ ਨਿਸ਼ਾਨ ਆ ਜੋ ਅਜੇ ਤੀਕ ਵੀ ਉਸ ਚੀਜ਼ ਦੀ ਗਵਾਹੀ ਭਰਦੇ ਆ ਜੋ ਚੁਰਾਸੀ ਦੇ ਵਿੱਚ ਵਾਪਰੀ। ਇਹ ਸਭ ਗੋਲੀਆਂ ਵੱਜੀਆਂ ਹੋਈਆਂ। ਇਹ ਉਸ ਗੇਟ ਦਾ ਉੱਪਰਲਾ ਪਾਸਾ ਜੋ ਬਿਲਕੁਲ ਛਾਨਣੀ ਬਣਿਆ ਪਿਆ। ਪਤਾ ਨਹੀਂ ਕਿੰਨੀਆਂ ਗੋਲੀਆਂ ਇਹਦੇ ਆਰ ਪਾਰ ਲੰਘੀਆਂ ਹੋਈਆਂ। ਵਾਹਿਗੁਰੂ ਕਰੇ ਕਿ ਕਿਸੇ ਵੀ ਧਰਮ ਨਾਲ ਇਦਾਂ ਦਾ ਵਰਤਾਰਾ ਨਾ ਵਾਪਰੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਮਤ ਸੋਲਾਂ ਸੌ ਪੈਂਹਠ ਵਿੱਚ ਹਰਿਮੰਦਰ ਸਾਹਿਬ ਦੇ ਸਾਹਮਣੇ ਇੱਕ ਸ਼ਾਹੀ ਤਖਤ ਤਿਆਰ ਕਰਵਾ ਕੇ ਉਸ ਦਾ ਨਾਮ ਅਕਾਲ ਤਖਤ ਸਾਹਿਬ ਰੱਖਿਆ, ਜੋ ਪੰਥਕ ਜਥੇਬੰਦੀ ਦਾ ਕੇਂਦਰ ਹੈ। ਪੰਥ ਇਸ ਥਾਂ ਮੁੱਢ ਤੋਂ ਹੀ ਗੁਰਮਤਿ ਸੋਧਦਾ ਆਇਆ ਹੈ। ਇਹ ਗੁਰਦੁਆਰਾ ਸਿੱਖਾਂ ਦਾ ਪਹਿਲਾ ਤਖਤ ਹੈ। ਜਦੋਂ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਦਾਖਲ ਹੁੰਦੇ ਹਾਂ ਤਾਂ ਖੱਬੇ ਹੱਥ ਸੱਚਖੰਡ ਸਾਹਿਬ ਬਣਿਆ ਹੋਇਆ, ਜਿਸ ਨੂੰ ਕੋਠਾ ਸਾਹਿਬ ਵੀ ਕਿਹਾ ਜਾਂਦਾ, ਕਿਉਂਕਿ ਇਹ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਨਿੱਜੀ ਕਮਰਾ ਸੀ। ਜਦੋਂ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੋਇਆ, ਉਦੋਂ ਤੋਂ ਲੈ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁੱਖ ਆਸਣ ਇਸੇ ਕਮਰੇ ਵਿੱਚ ਕੀਤੇ ਜਾਂਦੇ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁੱਖ ਆਸਣ ਪਲੰਘ ਦੇ ਉੱਪਰ ਹੁੰਦੇ ਸਨ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਜ਼ਮੀਨ ਤੇ ਬਿਰਾਜਦੇ ਸਨ। ਗੁਰੂ ਅਰਜਨ ਦੇਵ ਸਾਹਿਬ ਜੀ ਦਾ ਆਸਣ ਅੱਜ ਵੀ ਇਸ ਪਲੰਘ ਦੇ ਹੇਠਾਂ ਵਿਛਾਇਆ ਜਾਂਦਾ ਹੈ। ਹੁਣ ਆਪਾਂ ਆਏ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਮੰਜ਼ਿਲ ਤੇ। ਇੱਥੇ ਵੀ ਇੱਕ ਸੱਚਖੰਡ ਸਾਹਿਬ ਬਣਾਇਆ ਗਿਆ ਹੈ, ਜਿਸ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਬਿਰਾਜਮਾਨ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਪਹਿਲਾ ਸਰੂਪ ਜਦੋਂ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਸਾਕਾ ਨਨਕਾਣਾ ਸਾਹਿਬ ਹੋਇਆ, ਮਹੰਤਾਂ ਨੇ ਇੱਕੋ ਦਮ ਹੀ ਗੋਲੀਆਂ ਚਲਾ ਦਿੱਤੀਆਂ ਤਾਂ ਸੰਗਤ ਦਰਬਾਰ ਸਾਹਿਬ ਵਿੱਚ ਬੈਠੀ ਸੀ ਤੇ ਇੱਕ ਸਿੰਘ ਗੁਰੂ ਸਾਹਿਬ ਦੀ ਤਾਬਿਆ ਬੈਠ ਕੇ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਸੀ। ਉਸ ਸਿੰਘ ਦੇ ਵੀ ਗੋਲੀਆਂ ਲੱਗੀਆਂ, ਪਰ ਉਸ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਗਲਵੱਕੜੀ ਵਿੱਚ ਲੈ ਲਿਆ। ਉਸ ਸਿੰਘ ਦੇ ਗੋਲੀਆਂ ਵੱਜਣ ਦੇ ਨਾਲ ਨਾਲ ਗੁਰੂ ਸਾਹਿਬ ਜੀ ਦੇ ਸਰੂਪ ਨੂੰ ਵੀ ਗੋਲੀਆਂ ਲੱਗੀਆਂ। ਉਹ ਸਰੂਪ ਜ਼ਖਮੀ ਹਾਲਤ ਦੇ ਵਿੱਚ ਇਸ ਜਗ੍ਹਾ ਤੇ ਬਿਰਾਜਮਾਨ ਕੀਤਾ ਗਿਆ ਹੈ। ਦੂਜਾ ਸਰੂਪ ਜਦੋਂ ਉੱਨੀ ਸੌ ਚੁਰਾਸੀ ਦਾ ਵਰਤਾਰਾ ਵਾਪਰਿਆ, ਉਸ ਸਮੇਂ ਪ੍ਰਕਾਸ਼ ਸੀ। ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਦੀ ਵੀ ਗੋਲੀ ਲੰਘੀ, ਉਹ ਸਰੂਪ ਵੀ ਇੱਥੇ ਬਿਰਾਜਮਾਨ ਕੀਤਾ ਗਿਆ ਹੈ।
ਹੁਣ ਆਪਾਂ ਚੱਲਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਬੇਸਮੈਂਟ ਦੇ ਵਿੱਚ, ਜਿੱਥੇ ਇੱਕ ਇਤਿਹਾਸਕ ਖੂਹ ਮੌਜੂਦ ਹੈ ਜੋ ਗੁਰੂ ਸਾਹਿਬ ਵੇਲੇ ਦਾ ਹੈ। ਇਹ ਸਾਰਾ ਖੂਹ ਛੋਟੀ ਇੱਟ ਦਾ ਬਣਿਆ ਹੈ। ਇਸ ਦੇ ਆਲੇ ਦੁਆਲੇ ਜੰਗਲਾ ਲਗਾਇਆ ਗਿਆ ਹੈ, ਪਰ ਇਸ ਸਮੇਂ ਇਹ ਖੂਹ ਸੁੱਕ ਚੁੱਕਾ ਹੈ। ਇਹ ਸਥਾਨ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਹੈ, ਜੋ ਬਾਬਾ ਦੀਪ ਸਿੰਘ ਜੀ ਤੋਂ ਅਗਲੇ ਜਥੇਦਾਰ ਹੋਏ ਨੇ। ਇਹ ਪਿੰਡ ਲੀਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸਨ। ਸੰਮਤ ਅਠਾਰਾਂ ਸੌ ਬਾਈ ਵਿੱਚ ਹਰਿਮੰਦਰ ਸਾਹਿਬ ਦੀ ਰੱਖਿਆ ਲਈ ਅਹਿਮਦ ਸ਼ਾਹ ਅਬਦਾਲੀ ਦੀ ਤੀਹ ਹਜ਼ਾਰ ਸੈਨਾ ਨਾਲ ਕੇਵਲ ਤੀਹ ਕੁ ਸਿੰਘਾਂ ਦਾ ਜਥਾ ਲੈ ਕੇ ਟਾਕਰਾ ਕੀਤਾ ਤੇ ਸ਼ਹੀਦੀ ਪ੍ਰਾਪਤ ਕੀਤੀ। ਇਹ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਬਣਿਆ ਹੋਇਆ ਹੈ। ਇਹ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਖੱਬੇ ਹੱਥ ਬਣਿਆ ਹੋਇਆ ਹੈ। ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਬਾਬਾ ਬਕਾਲਾ ਸਾਹਿਬ ਤੋਂ ਸੰਮਤ ਸਤਾਰਾਂ ਸੌ ਇੱਕੀ ਸੋਲਾਂ ਸੌ ਚੌਂਹਠ ਈਸਵੀ ਨੂੰ ਆਏ, ਤਾਂ ਮਿਹਰਬਾਨ ਦੇ ਪੁੱਤਰ ਹਰਜੀ ਤੇ ਸਮੇਂ ਦੇ ਮਸੰਦਾਂ ਦੇ ਪੁਜਾਰੀਆਂ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰ ਦਿੱਤੇ। ਤਾਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸਰੋਵਰ ਚੋਂ ਇਸ਼ਨਾਨ ਕਰ ਪਰਿਕਰਮਾ 'ਚ ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਨਤਮਸਤਕ ਹੋ ਅਰਦਾਸ ਕਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਮੱਥਾ ਟੇਕ ਕੇ ਇਸ ਜਗ੍ਹਾ ਤੇ ਬਿਰਾਜੇ ਸਨ, ਜਿੱਥੇ ਇਹ ਸਥਾਨ ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਨੌਵੀਂ ਬਣਿਆ ਹੋਇਆ ਹੈ। ਇਹ ਜੋ ਗੁਰਦੁਆਰਾ ਥੜਾ ਸਾਹਿਬ ਦੇ ਨਾਲ ਆਪਾਂ ਨੂੰ ਅਸਥਾਨ ਨਜ਼ਰ ਆ ਰਿਹਾ, ਇਸ ਦਾ ਨਾਮ ਹੈ ਗੁਰਦੁਆਰਾ ਸਾਹਿਬ ਯਾਦਗਾਰ ਸ਼ਹੀਦਾਂ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਇਹ ਸਥਾਨ ਬਣਾਇਆ ਗਿਆ ਹੈ। ਜਦੋਂ ਇਸ ਸਥਾਨ ਤੋਂ ਆਪਾਂ ਹੇਠਾਂ ਨੂੰ ਪੌੜੀਆਂ ਉਤਰਦੇ ਹਾਂ ਤਾਂ ਸੱਜੇ ਹੱਥ ਮੁੜ ਕੇ ਨਾਲ ਹੀ ਹੇਠਲੇ ਪਾਸੇ ਸ਼ਹੀਦੀ ਗੈਲਰੀ ਤਿਆਰ ਕੀਤੀ ਜਾ ਰਹੀ ਹੈ। ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਉੱਨੀ ਸੌ ਚੁਰਾਸੀ ਵੇਲੇ ਦਾ ਮਾਡਲ ਤਿਆਰ ਕੀਤਾ ਗਿਆ ਹੈ, ਜੋ ਆਪ ਜੀ ਦਰਸ਼ਨ ਕਰ ਰਹੇ ਹੋ। ਨਿਸ਼ਾਨ ਸਾਹਿਬਾਂ ਤੋਂ ਅੱਗੇ ਲੰਘ ਕੇ ਪਰਿਕਰਮਾ ਦੇ ਵਿੱਚ ਜਦੋਂ ਆਪਾਂ ਖੱਬੇ ਮੁੜਦੇ ਹਾਂ ਤਾਂ ਅੱਗੇ ਜਾ ਕੇ ਬਿਲਕੁਲ ਖੂੰਜੇ ਦੇ ਵਿੱਚ ਜੋ ਛਬੀਲ ਆਉਂਦੀ ਹੈ, ਉਹਦੇ ਸਾਹਮਣੇ ਇਹ ਚੱਕਰ ਬਣਿਆ ਹੋਇਆ ਹੈ। ਇਸ ਦਾ ਵੀ ਇੱਕ ਇਤਿਹਾਸ ਹੈ। ਜਦੋਂ ਸੰਨ ਸਤਾਰਾਂ ਸੌ ਚਾਲੀ ਈਸਵੀ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਵਾਉਣ ਵਾਲੇ ਮੱਸੇ ਰੰਗੜ ਦਾ ਸਿਰ ਵੱਢ ਕੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਾਪਸ ਮੁੜੇ ਸਨ, ਤਾਂ ਇਸ ਖੂੰਜੇ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਘੋੜੇ ਘੁਮਾ ਕੇ ਦੁਸ਼ਮਣਾਂ ਨੂੰ ਲਲਕਾਰਿਆ ਸੀ ਤੇ ਜੈਕਾਰੇ ਛੱਡ ਕੇ ਇੱਥੋਂ ਰਵਾਨਾ ਹੋਏ ਸਨ। ਇਹ ਜੋ ਚੱਕਰ ਆ, ਇਹ ਪਰਿਕਰਮਾ ਦੇ ਵਿੱਚ ਹੋਰ ਕਿਸੇ ਵੀ ਖੂੰਜੇ ਦੇ ਵਿੱਚ ਨਜ਼ਰ ਨਹੀਂ ਆਉਂਦਾ। ਸਿਰਫ ਇੱਕੋ ਇੱਕ ਖੂੰਜਾ ਇਹ ਆ ਜਿੱਥੇ ਇਹ ਚੱਕਰ ਪਰਿਕਰਮਾ ਦੇ ਵਿੱਚ ਆਪਾਂ ਨੂੰ ਦਿਖਾਈ ਦਿੰਦਾ।
ਇਸ ਚੱਕਰ ਤੋਂ ਅੱਗੇ ਲੰਘਦੇ ਹੋਏ ਜੋ ਤੁਸੀਂ ਬੇਰੀ ਦੇਖ ਰਹੇ ਹੋ, ਇਹ ਹੈ ਬੇਰ ਬਾਬਾ ਬੁੱਢਾ ਸਾਹਿਬ। ਇਸ ਬੇਰੀ ਦੇ ਥੱਲੇ ਬਾਬਾ ਬੁੱਢਾ ਸਾਹਿਬ ਜੀ ਬੈਠ ਕੇ ਅੰਮ੍ਰਿਤ ਸਰੋਵਰ ਅਤੇ ਹਰਿਮੰਦਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸਨ।